ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਤ ਦੇ ਦੋ ਵੱਜ ਗਏ ਆ, ਦਿਨ ਚੜ੍ਹ ਗਿਆ ਜੀ ਸ਼ਨੀਵਾਰ। ਸੋ ਸਾਡੀ ਪੈਕਿੰਗ ਇੱਧਰ ਦੇਖੋ, ਇਹ ਪਿਓ ਧੀ ਦੋਵੇਂ ਜਾਣੇ ਲੱਗੇ ਪਏ ਆ। ਸਾਡੀ ਪੈ ਅਸੀਂ ਪੂਰਾ ਇੱਧਰ ਮੂੰਹ ਕਰਿਆ ਭਾਈ ਸਾਹਿਬ। ਇੱਧਰ ਦੇਖੋ ਕੋਲਡ ਕਾਫੀ ਸਵੇਰੇ ਸਵੇਰੇ ਤਿੰਨ ਵਜੇ ਦੋ ਵਜੇ ਕੌਣ ਕੋਲ ਕੋਲਡ ਕਾਫੀ ਪੀਂਦਾ ਹੈ ਭਾਈ ਸਾਹਿਬ ਹੈ। ਤੇ ਇੱਧਰ ਦੇਖੋ ਮੈਡਮ ਸਾਡੇ ਵਿਚਾਰੀ ਨੀਂਦ ਚ ਆ, ਕਹਿੰਦੀ ਜਲਦੀ ਜਲਦੀ ਸੈਟਿੰਗ ਕਰੋ ਤੇ ਅਸੀਂ ਸੋਈਏ। ਸੋ ਅਸੀਂ ਰੱਖਣ ਦੇ ਸਮਾਨ, ਬਾਕੀ ਫੈਮਿਲੀ ਅੰਦਰ ਆ, ਤੁਹਾਨੂੰ ਦਿਖਾਉਂਦੇ ਆ ਉਹਨਾਂ ਨੂੰ ਵੀ। ਚਲੋ ਜੀ, ਵਿਚਾਰੇ ਉਹ ਵੀ ਜਦ ਵੀ ਉੱਠ ਪਿਆ, ਮੰਮੀ ਵੀ ਉੱਠ ਪਏ। ਸੋ ਇਹ ਦੇਖੋ, ਇਹ ਤਾਂ ਪੂਰਾ ਨੀਂਦ ਚ ਆ, ਤੁਸੀਂ ਦੇਖ ਸਕਦੇ ਹੋ ਵਿਚਾਰੇ ਨੂੰ। ਪਰ ਕੀ ਕਰੀਏ, ਹੁਣ ਅਸੀਂ ਜਾਣਾ ਵੀ ਹੈ। ਤੇ ਇੱਧਰ ਮੰਮੀ ਕੰਮ ਨਿਬੇੜਦੇ ਆ, ਗੈਸ ਗੂਸ ਬੰਦ ਕਰਦੇ ਪਏ। ਤੇ ਹੁਣ ਅਸੀਂ ਚੱਲੇ ਆ ਜੀ। ਅਸੀਂ ਤਾਂ ਕਿੱਥੇ ਚੱਲੇ ਅਸੀਂ ਤੁਹਾਨੂੰ ਦੱਸਾਂਗੇ ਜ਼ਰੂਰ।
ਲਓ ਜੀ, ਅਸੀਂ ਲੱਗੇ ਹਾਂ ਤੁਰਨ।
ਲਓ ਜੀ, ਸਾਡੀ ਹੋ ਗਈ ਜੀ ਸਟਾਰਟ ਜਰਨੀ। ਸੋ ਇਸ ਕਰਕੇ ਇੱਧਰ ਦੇਖੋ ਵਿਚਾਰੇ ਸ਼ਕਲਾਂ ਵੇਖੋ ਇਹਨਾਂ ਦੀਆਂ। ਇੱਧਰ ਦੇਖੋ ਕਿ ਪੁਲਿਸ ਵਾਲੇ ਵੀ ਪੂਰੀ ਆਪਣੀ ਰੈਕੀ ਕਰਦੇ ਪਏ, ਕਿਉਂਕਿ ਇਸ ਟਾਈਮ ਤੇ ਸਵਾ ਦੋ ਹੋ ਗਏ, ਢਾਈ ਵੱਜ ਗਏ ਮੇਰੇ ਖਿਆਲ ਨਾਲ। ਤੇ ਹੁਣ ਅਸੀਂ ਚੱਲੇ ਆ ਜੀ ਆਪਣਾ ਚਿਤੌੜਗੜ੍ਹ, ਉਦੈਪੁਰ ਜੀ। ਤੁਹਾਨੂੰ ਤੇ ਦਿਖਾਈ ਜਾਵਾਂਗੇ ਨਾਲ ਨਾਲ ਕਿੱਥੇ ਕਿਹੜੀ ਕਿਹੜੀ ਸਾਡੀ ਜਰਨੀ ਆ। ਸੋ ਵਾਹਿਗੁਰੂ ਦਾ ਨਾਮ ਲੈ ਕੇ ਅਸੀਂ ਚੱਲਦੇ ਆ ਜੀ, ਚੱਲ ਪਾਉਂਦੇ ਆ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਸਤਿ ਸ੍ਰੀ
ਸਾਡੇ ਨਾਲ ਜੁੜੇ ਰਹੋ, ਅਸੀਂ ਤੁਹਾਨੂੰ ਵਿਖਾਵਾਂਗੇ ਜੀ ਨਾਲ ਨਾਲ ਵੀਡੀਓ ਅਸੀਂ ਕਿੱਥੇ ਕਿੱਥੇ ਚੱਲੇ ਆ ਜੀ। ਸੋ ਇਹ ਮੇਨ ਵੀਡੀਓ ਅਸੀਂ ਤੁਹਾਨੂੰ ਬਾਅਦ ਚ ਦੱਸਾਂਗੇ ਕਿ ਅਸੀਂ ਕਿੱਥੇ ਚੱਲੇ ਆ, ਕਿਉਂ ਚੱਲੇ ਆ, ਸਪੈਸ਼ਲ ਕੀ ਹੈ ਸਾਡਾ। ਸੋ ਤੁਹਾਨੂੰ ਦੱਸਦੇ ਆ, ਨਾਲ ਜੁੜੇ ਰਹੋ ਜੀ, ਸਾਡੀ ਵੀਡੀਓ ਦੇਖਦੇ ਰਹੋ ਤੇ ਇੰਜੋਏ ਕਰੋ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ ਅੱਛੀ ਅੱਛੀ ਲੋਕੇਸ਼ਨ, ਅੱਛੀ ਅੱਛੀ ਵਿਊ ਸਭ ਦਿਖਾਵਾਂਗੇ। ਠੀਕ ਹੈ ਜੀ।
ਇਹ ਹਾਈਵੇ ਤੇ ਅਹ, ਦਿੱਲੀ ਬੰਬੇ ਤੇ ਇਹ ਜੈਪੁਰ ਤੋਂ ਬਾਰ-ਬਾਰ ਅਸੀਂ ਲੰਘ ਜਾਂਗੇ। ਐਨ ਐਚ ਅੱਠ ਨਹੀਂ ਅਸੀਂ ਲਿਆ, ਦੂਜਾ ਹਾਈਵੇ ਲਿਆ ਜੋ ਮੁੰਬਈ ਐਕਸਪ੍ਰੈਸਵੇ।
ਮੁੰਬਈ ਐਕਸਪ੍ਰੈਸ,
ਉਹ ਰਾਹ ਥਾਣੀ
ਬਹੁਤ ਅੱਛੀ ਲੋਕੇ ਬਹੁਤ ਅੱਛੀ ਰੋਡ ਆ।
ਇਹ ਰੋਡ ਵੀ ਵਧੀਆ ਤੇ ਟੋਲ ਇਹਦੇ ਤੇ ਵੀ ਓਨਾ ਹੀ ਲੱਗਦਾ ਤੇ ਐਨ ਐਚ ਅੱਠ ਤੇ ਵੀ। ਤੇ ਜੇ ਕਿਸੇ ਨੂੰ ਦਿੱਲੀੋਂ ਜਾਣਾ ਉਹਦੇ ਲਈ ਇਹ ਵਧੀਆ। ਗੁੜਗਾਉਂ ਤੋਂ ਜੋ ਸੋਹਨਾ ਪਲਵਲ ਹਾਈਵੇ ਆ, ਉਹਦੇ ਤੋਂ ਅਲੱਗ ਰੋਡ ਘੱਟਦਾ, ਇਹ ਰੋਡ ਵਧੀਆ। ਲਓ ਗਾਇਜ਼, ਪਹਿਲਾ ਟੋਲ ਆ ਗਿਆ ਸਾਡਾ ਤੇ ਰਾਤ ਦਾ ਮਜ਼ਾ ਇਹ ਹੈ, ਖਾਲੀ ਹੈ ਸਾਰਾ ਰੋਡ। ਟੋਲ ਤੇ ਨਹੀਂ ਤੇ ਲਾਈਨ ਲੱਗੀ ਹੁੰਦੀ ਲੰਮੀ, ਹੁਣ ਇੱਥੇ ਕੋਈ ਨਹੀਂ, ਬਿਲਕੁਲ ਖਾਲੀ ਹੈ ਰੋਡ।
ਲੋ ਗਾਇਸ, ਟੈਂਕੀ ਫੁੱਲ ਕਰਾ ਲਈ ਆਪਾਂ, ਹੁਣ ਹਵਾ ਹੁਵਾ ਫੁੱਲ ਕਰਾ ਕੇ ਤੇ ਅੱਗੇ ਨੂੰ ਵਧ ਰਹੇ ਹਾਂ। ਹਵਾ ਬਿਲਕੁਲ ਹੀ ਖਾਲੀ ਸੀ, ਹੁਣ ਹਵਾ ਕਾਫੀ ਘੱਟ ਸੀ, ਭਰ ਕੇ ਤੇ ਅੱਗੇ ਨੂੰ ਵਧ ਰਹੇ। ਟਨਲ ਆ ਗਈ ਗਾਇਸ, ਦੇਖੋ ਕਿੰਨੀ ਲੰਮੀ, ਬਹੁਤ ਲੰਮੀ ਟਨਲ ਹੈ ਇਹ। ਜੈਪੁਰ ਤੋਂ ਉਦੈਪੁਰ ਰੋਡ ਤੇ ਹੈ। ਦੇਖੋ ਕਿੰਨੀ ਲੰਮੀ ਟਨਲ, ਪਹਾੜ ਦੇ ਵਿੱਚ ਦੀ ਕੱਟ ਕੇ ਬਣਾਈ ਬਹੁਤ। ਲਓ ਗਾਇਸ, ਅਸੀਂ ਜੈਪੁਰ ਕ੍ਰਾਸ ਕਰ ਚੱਲੇ ਆਂ। ਪਿੰਕ ਸਿਟੀ ਕਿਹਾ ਜਾਂਦਾ, ਬਹੁਤ ਹਿਸਟੋਰਿਕ ਜਗ੍ਹਾ ਹੈ ਤੇ ਰਾਜਸਥਾਨ ਦੀ ਕੈਪੀਟਲ ਹੈ। ਅਸੀਂ ਵਿਧਾਨ ਸਭਾ ਦੇ ਬਿਲਕੁਲ ਨੇੜਿਓਂ ਦੀ ਲੰਘ ਰਹੇ ਹਾਂ। ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਰਾਜਸਥਾਨ ਵਿਧਾਨ ਸਭਾ ਤੇ ਸਾਰਾ ਡਿਫੈਂਸ ਦਾ ਏਰੀਆ ਤੁਸੀਂ ਦੇਖ ਰਹੇ ਹੋ। ਇੱਥੋਂ ਸਿੱਧਾ ਹੁਣ ਚਾਰ ਸੌ ਕਿਲੋਮੀਟਰ ਸਾਡਾ ਸਫ਼ਰ ਹੋਰ ਆ ਤੇ ਇੱਕ ਡੇਢ ਵਜੇ ਤੱਕ ਅਸੀਂ ਉਦੈਪੁਰ ਪਹੁੰਚ ਜਾਵਾਂਗੇ। ਫਿਰ ਅੱਜ ਜਾ ਕੇ ਥੋੜਾ ਬਹੁਤ ਦਿਖਾਵਾਂਗੇ ਤੁਹਾਨੂੰ ਤੇ ਕੱਲ ਨੂੰ ਸਾਰਾ ਪ੍ਰੋਪਰ ਦਿਖਾਵਾਂਗੇ। ਜੇ ਅਸੀਂ ਜ਼ਿਆਦਾ ਥੱਕ ਗਏ ਫਿਰ ਤਾਂ ਰੈਸਟ ਕਰਾਂਗੇ ਜਾ ਕੇ, ਨਹੀਂ ਤੇ ਫਿਰ ਥੋੜਾ ਬਹੁਤ ਦਿਖਾ ਦਿਆਂਗੇ ਤੁਹਾਨੂੰ। ਦੇਖੋ, ਇਹ ਕਹਿਣ ਨੂੰ ਪਿੰਕ ਸਿਟੀ ਹੈ ਪਰ ਪਿੰਕ ਬਹੁਤ ਘੱਟ ਦਿਸ ਰਿਹਾ ਅੱਜ, ਵਾਈਟ ਕਲਰ ਹੀ ਜ਼ਿਆਦਾ ਦਿਸ ਰਿਹਾ। ਤੇ ਉਧਰ ਜੋ ਓਲਡ ਸਿਟੀ ਆ, ਉਹ ਸਾਰੀ ਪਿੰਕ ਹੀ ਕਲਰ ਆ ਉਧਰ ਜ਼ਿਆਦਾਤਰ। ਕਾਫੀ ਸਾਫ ਸੁਥਰੀ ਜਗ੍ਹਾ, ਸੜਕਾਂ ਵਗੈਰਾ ਵਧੀਆ ਨੇ ਤੇ ਵੈਸੇ ਵੀ ਸਫਾਈ ਆ ਕਾਫੀ ਵਧੀਆ, ਰੋਡ ਕਲੀਨ ਆ ਬਿਲਕੁਲ। ਇੱਧਰ ਬਾਰਿਸ਼ ਘੱਟ ਹੋਈ, ਵੈਸੇ ਰਸਤੇ 'ਚ ਬਹੁਤ ਤੇਜ਼ ਬਾਰਿਸ਼ ਰਹੀ ਸਾਰੇ ਰਸਤੇ। ਅਸੀਂ ਚਾਰ ਪੰਜ ਘੰਟਿਆਂ ਦੇ ਵਿੱਚ ਪਹੁੰਚ ਗਏ ਜੈਪੁਰ। ਹੁਣ ਅੱਗੇ ਵੀ ਇੰਨਾ ਕੁ ਟਾਈਮ ਲੱਗਣਾ।
ਜੁੜੇ ਰਹੋ ਸਾਡੇ ਨਾਲ, ਤੁਹਾਨੂੰ ਵਧੀਆ ਅਸੀਂ ਟ੍ਰਿਪ ਕਰਾਵਾਂਗੇ। ਲਓ ਗਾਈਜ਼, ਅਸੀਂ ਇੱਥੋਂ ਚਾਹ ਪਾਣੀ ਪੀ ਕੇ ਤੇ ਹੁਣ ਅੱਗੇ ਤੁਰਨ ਲੱਗੇ ਆ।
ਓਲਡ ਚੌਧਰੀ।
ਓਲਡ ਚੌਧਰੀ ਜੈਪੁਰ ਤੋਂ ਚਾਲੀ ਤੋਂ ਪੰਜਾਹ ਕਿਲੋਮੀਟਰ ਉਦੈਪੁਰ ਵਾਲੇ ਰੋਡ ਤੇ ਹੈ ਤੇ ਚਾਹ ਇਹਨਾਂ ਦੀ ਬਹੁਤ ਟੇਸਟੀ ਸੀ, ਇੱਥੇ ਤੁਸੀਂ ਆ ਕੇ ਪੀ ਸਕਦੇ ਹੋ।
ਬਹੁਤ। ਹੁਣ ਨਵਾਂ ਡਰਾਈਵਰ ਆ ਗਿਆ ਤੁਹਾਡਾ।
ਹੁਣ ਗਾੜੀ ਥਾਰਾ ਬਾਈ ਚਲਾ ਰਿਹਾ ਜੋਗਿੰਦਰ,
ਔਰ ਹੁਣ ਮੇਰੇ ਹੱਥ ਡੋਰ ਹੈ ਸਾਰੇ ਟੱਬਰ ਦੀ ਜਾਨ।
ਇਹ ਹਨ ਜੋਗਿੰਦਰ ਚਲਾ ਰਿਹਾ।
ਇਹਨਾਂ ਨੇ ਭੋਗ ਲਾਇਆ ਸੜਕ ਤੇ ਚੜ।
ਤੇ ਹੁਣ ਅੱਗੇ ਨੂੰ ਅਸੀਂ ਅੱਗੇ ਨੂੰ ਵਧਣ ਲੱਗੇ ਗਾਈਜ਼।
ਇੱਕ ਕਿ ਨਿਊ ਲਰਨਿੰਗ।
ਇੱਧਰ ਬਾਰਿਸ਼ ਬਹੁਤ ਤੇਜ਼, ਸਾਰੇ ਰਸਤੇ ਮੀਂਹ ਪਈ ਗਿਆ ਤੇ ਬਹੁਤ ਤੇਜ਼ ਮੀਂਹ ਪਿਆ ਪੈ ਰਿਹਾ। ਤੇ ਇਹਦੇ ਵਿੱਚ ਬਾਰਿਸ਼ ਦੇ ਮੌਸਮ ਦੇ ਵਿੱਚ ਸਫ਼ਰ ਦਾ ਆਨੰਦ ਹੀ ਵੱਖਰਾ, ਤੇ ਤੁਸੀਂ ਘਰ ਬੈਠੇ ਇੰਜੋਏ ਕਰੋ। ਦੇਖੋ ਕਿੰਨੇ ਜ਼ਿਆਦਾ ਟਰੱਕ, ਬੱਸਾਂ, ਬਹੁਤ ਜ਼ਿਆਦਾ।
ਦੱਸੋ ਸ਼ੰਦਰ, ਇਹਨਾਂ ਨੇ ਉਹ ਦੱਸੋ ਢਾਬੇ ਵਾਲੇ ਨੇ ਕੀ ਕੀਤਾ ਸੀ, ਨਵਾਂ ਨਵੀਂ ਚੀਜ਼ ਵੇਖੀ ਅੱਜ।
ਅੱਜ ਗਾਈਜ਼ ਇੱਕ ਨਵਾਂ ਅਸੀਂ ਢਾਲਾ ਦੇਖਿਆ। ਸਵੇਰੇ ਸਵੇਰੇ ਕੋਈ ਤਾਂ ਧਾਰਮਿਕ ਕੰਮ ਕਰਦਾ, ਕੋਈ ਸੂਰਜ ਨੂੰ ਪਾਣੀ ਦਿੰਦਾ, ਕੋਈ ਪਾਠ ਪੂਜਾ ਕਰਦਾ। ਤੇ ਆਹ ਹੋਟਲ ਵਾਲੇ ਨੇ, ਚੌਧਰੀ ਓਲਡ ਚੌਧਰੀ ਹੋਟਲ ਰੈਸਟੋਰੈਂਟ ਵਾਲੇ ਨੇ ਇਸ ਰੋਡ ਮੇਨ ਜੋ ਹਾਈਵੇ ਉਦੈਪੁਰ ਵਾਲਾ, ਇਹਦੇ ਉੱਤੇ ਪਾਣੀ ਦਾ ਇੱਕ ਗਲਾਸ ਤੇ ਇੱਕ ਚਾਹ ਦਾ ਗਲਾਸ ਰੋਡ ਦੇ ਉੱਤੇ ਡੋਲਿਆ ਕਿ ਇਸ ਰੋਡ ਦੀ ਬਦੌਲਤ ਸਾਡਾ ਰੈਸਟੋਰੈਂਟ ਚੱਲ ਰਿਹਾ। ਤੇ ਉਹਨਾਂ ਨੇ ਫਸਟ ਚਾਹ ਜੋ ਸਵੇਰ ਦੀ ਉਹ ਇਹਨਾਂ ਨੇ ਰੋਡ ਨੂੰ ਪਿਆਈ, ਨਾਲੇ ਪਾਣੀ ਪਿਆਇਆ। ਤੇ ਅੰਧ ਵਿਸ਼ਵਾਸ ਜਾਣੀ ਆਪਣੇ ਦੇਸ਼ ਦੇ ਵਿੱਚ ਇੰਨਾ ਜ਼ਿਆਦਾ ਕਿ ਸੜਕ ਤੇ ਡੋਲਣ ਨਾਲ ਕੀ ਇਹਦੇ ਨਾਲ ਜ਼ਿਆਦਾ ਕੰਮ ਚੱਲੂ ਜਾਂ ਇਹਦੇ ਨਾਲ ਗਾਹਕ ਜ਼ਿਆਦਾ ਆਉਣਗੇ।
ਗਾਹਕ ਆਉਣਗੇ।
ਦੇਖੋ ਗਾਈਜ਼, ਆਪਣੇ ਪੰਜਾਬ ਦੀਆਂ ਮਸ਼ੀਨਾਂ ਇੱਧਰ ਵੀ ਜਾ ਰਹੀਆਂ ਤੇ ਆਹ ਦੇਖੋ ਇਕੱਠੀਆਂ ਤਿੰਨ ਜਾ ਰਹੀਆਂ
ਦੋ ਪਿੱਛੇ ਲੰਘ ਗਿਆ, ਠੀਕ ਆ, ਤੇ ਹੁਣ ਤਾਂ ਦੂਜੀ ਦਿਖਾਉਂਦੇ ਆ।
ਤੇ ਆਹ ਦੇਖੋ ਆਹ ਤੀਸਰੀ ਜਾ ਰਹੀ ਹੈ। ਤੇ ਹੈ ਵੀ ਇੱਕੋ ਨੰਬਰ ਪਟਿਆਲੇ ਦੀਆਂ ਸਾਰੀਆਂ। ਇੱਧਰ ਪਤਾ ਨਹੀਂ ਹੁਣ ਕਿਹੜੀ ਫਸਲ ਦਾ, ਜੇ ਕਿਸੇ ਨੂੰ ਪਤਾ ਵੀ ਕਿਹੜੀ ਫਸਲ ਕੱਟਣ ਲਈ ਜਾ ਰਹੀ, ਕਮੈਂਟ ਕਰਕੇ ਦੱਸਿਓ ਕਿ ਆਪਣੇ ਤਾਂ ਜੇ ਝੋਨਾ ਲੱਗ ਰਿਹਾ
ਹਾਂ, ਇਹਨਾਂ ਦੇ ਅਗੇਤੀ ਹੋ ਗਿਆ ਹੋਊ ਸ਼ਾਇਦ, ਮਾਨ ਸਾਹਿਬ ਹੋਣਾ ਦੀ ਹੈ।
ਤੇ ਇੱਧਰ ਕਿਹੜੀ ਫਸਲ ਕੱਟਣ ਲਈ ਜਾਂਦੇ। ਕਾਫੀ ਮਸ਼ੀਨਾਂ ਆਪਣੇ ਪੰਜਾਬ ਤੋਂ ਇੱਧਰ ਆਉਂਦੀਆਂ ਨੇ। ਇੱਧਰ ਸੀਜ਼ਨ ਲਾਉਣ ਤੋਂ ਬਾਅਦ ਆਪਣੇ ਫਿਰ ਉੱਧਰ ਵਾਪਸੀ ਕਰਦੀਆਂ। ਇਹ ਜੈਪੁਰ ਤੋਂ ਉਦੈਪੁਰ ਰੋਡ ਹੈ, ਬਹੁਤ ਵਧੀਆ ਸੜਕਾਂ ਨੇ ਇੱਧਰ। ਤੇ ਤੁਸੀਂ ਜਾਂਦੇ ਹੋ ਪੰਜਾਬੀਓ ਘੁੰਮਣ ਹਿਮਾਚਲ ਜਾਂ ਹੋਰ ਉੱਧਰਲੇ ਪਾਸੇ, ਤੇ ਜਿੱਥੇ ਤੁਸੀਂ ਲੜਾਈ ਝਗੜਾ ਹੁੰਦਾ ਆਪਣੇ ਝੰਡਿਆਂ ਤੋਂ ਉਹਨਾਂ ਨੂੰ ਪ੍ਰੋਬਲਮ ਆ, ਤੇ ਤੁਸੀਂ ਆ ਰਾਜਸਥਾਨ ਚ ਆਓ।
ਕਲੀਅਰਲੀ
ਵੈਸੇ ਵੀ ਇੱਥੇ ਕੋਈ ਪ੍ਰੋਬਲਮ ਨਹੀਂ ਹੈ, ਬਿਲਕੁਲ ਕ੍ਰਾਈਮ ਫ੍ਰੀ ਏਰੀਆ ਤੇ ਕਾਫੀ ਕੁਛ ਇੱਥੇ ਘੁੰਮਣ ਲਈ ਜਗ੍ਹਾ ਬਹੁਤ ਅੱਛੇ, ਪੁਰਾਣੀਆਂ, ਜਿਹਨੂੰ ਬਿਲਡਿੰਗਾਂ ਦੇਖਣ ਦਾ ਸ਼ੌਂਕ ਹੈ, ਇੱਥੇ ਕਿਲੇ ਰਿਆਸਤਾਂ ਦੇ ਟਾਈਮ ਦੀਆਂ ਯਾਦਾਂ, ਬਹੁਤ ਕੁਝ ਇੱਥੇ ਇਦਾਂ ਦੀਆਂ ਚੀਜ਼ਾਂ ਨੇ।
ਵਿਊ ਚੈੱਕ ਕਰੋ ਤੁਸੀਂ।
ਤੇ ਇੱਧਰ ਆਓ ਘੁੰਮਣ, ਨਾਲੇ ਆਪਣੇ ਬੱਚਿਆਂ ਨੂੰ ਦਿਖਾ ਕੇ ਲਿਜਾਓ, ਆਪਣੇ ਦੇਸ਼ ਦੀ ਹਿਸਟਰੀ ਬਾਰੇ ਉਹਨਾਂ ਨੂੰ ਪਤਾ ਲੱਗੇ। ਤੇ ਉੱਧਰ ਜਾਣ ਦੀ ਕੀ ਲੋੜ ਜਿੱਥੇ ਇੱਜ਼ਤ ਨਹੀਂ ਤੁਹਾਡੀ। ਆਹ ਦੇਖੋ, ਇੱਕ ਹੋਰ ਇੱਥੇ ਖੜੀ ਹੈ, ਯਾਨੀ ਕਾਫੀ ਜ਼ਿਆਦਾ ਕੰਬਾਈਨਾਂ ਆਪਣੀਆਂ ਜਾ ਰਹੀਆਂ ਪੰਜਾਬ ਦੀਆਂ, ਤੇ ਪੰਜਾਬ ਤੋਂ ਤਾਂ ਕਾਫੀ ਦੂਰ ਹੈ ਇਹ, ਜੈਪੁਰ ਤੋਂ ਵੀ ਅੱਗੇ। ਇਹ ਉਦੈਪੁਰ ਚਿਤੌੜਗੜ੍ਹ ਨੂੰ ਜਾ ਰਹੀਆਂ। ਇੱਧਰ ਪਤਾ ਨਹੀਂ ਕਿਹੜੀ ਫਸਲ ਕੱਟਦੇ ਆ। ਬਾਰਿਸ਼ ਦੇਖੋ ਤੁਸੀਂ ਕਿੰਨੀ ਇੱਧਰ ਤੇਜ਼ ਪੈ ਰਹੀ ਹੈ। ਕਹਿੰਦੇ ਸੀ ਰਾਜਸਥਾਨ 'ਚ ਬਾਰਿਸ਼ ਘੱਟ ਪੈਂਦੀ ਹੈ, ਇੱਧਰ ਪਾਣੀ ਦੀ ਬੜੀ ਕਿੱਲਤ ਹੈ। ਦੇਖੋ, ਰਾਜਸਥਾਨ 'ਚ ਅਸੀਂ ਜਾ ਰਹੇ ਹਾਂ ਤੇ ਰਾਜਸਥਾਨ ਦੇ ਵਿੱਚ ਲਗਾਤਾਰ ਬਾਰਿਸ਼ ਪੈ ਰਹੀ ਹੈ। ਅਸੀਂ ਜਦੋਂ ਦੇ ਤੁਰੇ ਹਾਂ, ਇੱਕ ਮਿੰਟ ਵੀ ਰੁਕੀ ਨਹੀਂ ਬਾਰਿਸ਼, ਲਗਾਤਾਰ ਪੈ ਰਹੀ ਹੈ। ਦੇਖੋ ਦੇਖੋ ਗਾਇਸ, ਰਾਜਸਥਾਨੀ ਹਿਮਾਚਲ ਬਣਿਆ ਪਿਆ, ਉੱਤਰਾਖੰਡ। ਦੇਖੋ ਪਹਾੜੀ ਏਰੀਆ ਰਾਜਸਥਾਨ, ਉਦੈਪੁਰ ਰੋਡ। ਦੇਖੋ ਕਿੰਨਾ ਹੈ, ਪਹਾੜ ਨਾਲ ਲੱਗੇ ਪਏ ਬੱਦਲਾਂ ਦੇ। ਆਹ ਦੇਖੋ, ਸਾਹਮਣੇ ਤੁਹਾਨੂੰ ਦਿਖ ਰਿਹਾ ਹੋਏਗਾ। ਦੇਖੋ ਕਿੱਡਾ ਵਧੀਆ ਪਹਾੜੀ ਏਰੀਆ, ਬਿਲਕੁਲ ਬੱਦਲਾਂ ਦੇ ਨਾਲ ਟੱਚ ਕਰਦੇ ਪਹਾੜ।
ਰੀਅਲੀ ਦੇਖੋ ਸਹੀ,
ਤੇ ਬਹੁਤ ਵਧੀਆ ਹਰੇ ਭਰੇ ਇੱਧਰ ਵੀ ਰੁੱਖ ਨੇ। ਰਾਜਸਥਾਨ ਬਹੁਤ ਵਧੀਆ ਬਣ ਗਿਆ ਹੁਣ, ਅੱਗੇ ਵਾਲੀ ਗੱਲ ਨਹੀਂ ਜਿੱਦਾਂ ਅੱਗੇ ਕਹਿੰਦੇ ਸੀ ਇੱਥੇ ਪਾਣੀ ਦੀ ਕਿੱਲਤ ਆ। ਦੇਖੋ, ਬਿਲਕੁਲ ਪਹਾੜ ਟੱਚ ਕਰਦੇ ਪਏ ਆ ਬੱਦਲਾਂ ਨਾਲ।
ਕੰਟੀਨਿਊ ਚਾਰ ਘੰਟੇ ਹੋ ਗਏ ਮੀਂਹ ਪੈਂਦਾ ਨੂੰ ਕੰਟੀਨਿਊ।
ਜਿੰਨਾ ਜ਼ਿਆਦਾ ਇੱਥੇ ਬਾਰਿਸ਼ ਹੋ ਰਹੀ ਹੈ, ਇੱਥੇ ਪਾਣੀ ਦੀ ਕਿੱਲਤ ਹੋ ਹੀ ਨਹੀਂ ਸਕਦੀ। ਦੇਖੋ, ਜਗ੍ਹਾ ਜਗ੍ਹਾ ਪਾਣੀ ਖੜਾ ਵਾਧੂ, ਵੱਡੇ ਵੱਡੇ ਛੱਪੜ ਜੇ ਬਣੇ ਆ, ਉਹਦੇ ਵਿੱਚ ਸਟੋਰ ਕਰਕੇ ਤੇ ਉਹਦੇ ਤੋਂ ਫਿਰ ਕਰਦੇ ਆ ਫਸਲਾਂ ਨੂੰ। ਬਹੁਤ ਵਧੀਆ ਏਰੀਆ ਹੈ ਰਾਜਸਥਾਨ,
ਜਿਵੇਂ ਆਪਣੇ ਪਿੰਡਾਂ ਵਿੱਚ ਛੱਪੜ ਹੁੰਦੇ ਨਾ, ਇਸ ਟਾਈਪ ਦੇ ਆ, ਬਹੁਤ ਵੱਡੇ ਫੋਰਟ ਵਾ ਜਿੱਥੇ ਪਾਣੀ ਪੂਰਾ ਸਟੋਰ ਕਰਕੇ ਰੱਖ ਲੈਂਦੇ। ਉਹ ਭਾਈ ਸਾਹਿਬ, ਭਾਈ ਸਾਹਿਬ
ਬਹੁਤ ਹੀ ਵਧੀਆ ਏਰੀਆ ਹੈ, ਇੱਥੇ ਰੁਕਣਾ ਹੈ। ਘੁੰਮਣ ਲਈ ਸਭ ਤੋਂ ਬੈਸਟ ਜਗ੍ਹਾ ਲੱਗੀ ਸਾਨੂੰ ਤਾਂ। ਦੇਖੋ, ਲਓ ਗਾਇਜ਼, ਰਾਹ 'ਚ ਇਹਨਾਂ ਨੂੰ ਲੱਗ ਗਈ ਭੁੱਖ।
ਦੇਖੋ ਜੀ, ਕਿੰਨਾ ਸਾਰਾ ਪਾਣੀ, ਮੈਂ ਤਾਂ ਕਦੀ ਵੇਖਿਆ ਹੀ ਨਹੀਂ। ਹੁਣ ਜਿੱਦਾਂ ਹੜ੍ਹ ਆਏ ਨਾ ਪੰਜਾਬ 'ਚ, ਸੇਮ ਹੀ ਐਵੇਂ ਲੱਗਦਾ ਪਿਆ ਇੱਥੇ ਵੀ। ਮਤਲਬ ਲੱਗਦਾ ਨਹੀਂ ਪਿਆ
ਇਹ ਗਾਇਜ਼ ਇੱਥੇ ਕੋਈ ਨਹਿਰ ਜਾਂ ਨਦੀ ਦਾ ਪਾਣੀ ਨਹੀਂ ਹੈ, ਇਹ ਬਾਰਿਸ਼ ਦਾ ਪਾਣੀ ਹੈ।
ਬਾਰਿਸ਼ ਦਾ ਪਾਣੀ ਹੈ ਇਹ, ਕੋਈ ਨਹਿਰ ਨਦੀ ਦਾ ਕੋਈ ਪਾਣੀ ਨਹੀਂ ਆ।
ਇਹਨਾਂ ਕੋਈ ਇੱਥੇ ਨੇੜੇ ਦਰਿਆ ਨਹੀਂ ਹੈ, ਕੁਛ ਨਹੀਂ ਏਦਾਂ ਦੀ ਚੀਜ਼।
ਹਾਂ।
ਤੇ ਪਰ ਦੇਖ ਲਓ, ਪਾਣੀ ਪਾਣੀ ਹੈ। ਇਹ ਗਾਇਜ਼ ਰਾਜਸਥਾਨ ਆ ਜਿਹਨੂੰ ਆਪਾਂ ਰੇਗਿਸਤਾਨ ਕਹਿੰਦੇ ਸੀ। ਇੱਥੇ ਪਾਣੀ ਦੀ ਕਿੱਲਤ ਆ, ਇੱਥੇ ਨਹਾਉਣ ਲਈ ਵੀ ਪਾਣੀ ਖਰੀਦਣਾ ਪੈਂਦਾ। ਤੇ ਦੇਖ ਲਓ ਇੱਥੇ ਕਿੰਨਾ ਵਕਤ ਨੇ ਚੇਂਜ ਕੀਤਾ ਕਿ ਹਰਿਆ ਭਰਿਆ ਭਰਿਆ ਬਣ ਗਿਆ ਸਾਰਾ ਰਾਜਸਥਾਨ। ਦੇਖੋ ਪਾਣੀ ਪਾਣੀ ਹੈ, ਇੰਨੀ ਬਾਰਿਸ਼ ਰੇਗਿਸਤਾਨ 'ਚ ਤਾਂ ਹੋਣੀ ਨਹੀਂ ਚਾਹੀਦੀ, ਤੇ ਪਰ ਦੇਖ ਲਓ।
ਲਓ ਜੀ, ਹੁਣ ਅਸੀਂ ਰਾਹ 'ਚ ਰੁਕੇ ਆ, ਬੋਲੋ।
ਹਾਂਜੀ, ਅਸੀਂ ਰਸਤੇ 'ਚ ਰੁਕੇ ਚਾਹ ਪਾਣੀ ਪੀਣ, ਬਹੁਤ ਤੇਜ਼ ਬਾਰਿਸ਼ ਹੋ ਰਹੀ ਹੈ।